ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਪਸ਼ੂ ਮੇਲਾ ਧਨੌਲਾ ਆਲ ਇੰਡੀਆ ਦੇ ਚੈਂਪੀਅਨ ਮੁਕਾਬਲੇ ਹੋਏ ਐ। ਮੁਰਾ ਨਸਲ ਦੇ ਵਿੱਚ ਕਹਿੰਦੇ ਆਹ ਬੁੱਲ ਨੇ ਵੀ ਬਾਜੀ ਮਾਰੀ ਆ, ਪਹਿਲੇ 10 ਬੁੱਲਾਂ ਦੇ ਵਿੱਚ ਆ ਕੇ ਆਪਣਾ ਰਿਕਾਰਡ ਬਣਾਇਆ। ਕਹਿ ਦਈਏ ਤਾਂ ਆਲ ਇੰਡੀਆ ਦੇ ਵਿੱਚ ਨਾਂ ਚੱਲੂਗਾ ਬਾਈ ਵੀ ਪਹਿਲੇ 10 ਬੁੱਲਾਂ ਚ ਆਇਆ BFA ਧਨੌਲੇ ਦੇ ਮੇਲੇ ਤੇ। ਬਾਈ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਪਿੰਡ ਵੀਰੇ ਖਿਆਲਾ।
ਪਿੰਡ ਖਿਆਲਾ, ਜ਼ਿਲ੍ਹਾ ਮਾਨਸਾ।
ਹਾਂਜੀ ਬਾਈ ਜੀ।
ਠੀਕ ਆ ਬਾਈ ਜੀ, ਇਹਦੀ ਉਮਰ ਕਿੰਨੀ ਹੈ?
ਉਮਰ 38 ਕੁ ਮਹੀਨੇ ਹੈਗੀ ਆ ਵੀਰੇ।
38 ਮਹੀਨੇ ਦੀ ਉਮਰ ਹੈ। ਤੇ ਕਿਹੜੇ ਸੀਮਨ ਦਾ ਵੀਰੇ?
ਇਹ ਕੋਹੀਨੂਰ ਦਾ ਵੀਰੇ।
ਕੋਹੀਨੂਰ ਲక్ష్ਮੀ ਡੇਅਰੀ ਫਾਰਮ ਦਾ।
ਹਾਂਜੀ ਬਾਈ ਜੀ।
ਤੇ ਜੇ ਬਾਈ ਮਾਂ ਵਾਲੀ ਗੱਲ ਕਰੀਏ, ਮਾਂ ਵਾਲੇ ਪਾਸੇ?
ਮਾਂ ਬਾਈ ਸੁਲਤਾਨ ਦੀ।
ਇਹਦੀ ਮਾਂ ਸੁਲਤਾਨ ਦੀ ਹੈ।
ਹਾਂਜੀ ਬਾਈ ਜੀ।
ਤੇ ਦੋਸਤੋ, ਵੱਡੀ ਗੱਲ ਇਹ ਆ, ਇਸ ਬੁੱਲ ਦਾ ਜੇ ਰਿਕਾਰਡ ਕਰੀਏ ਨਾ ਦੋਨੇ ਸਾਈਡਾਂ ਤੋਂ, ਬਹੁਤ ਤਕੜਾ ਰਿਕਾਰਡ ਆ। ਮਾਂ ਵਾਲੇ ਪਾਸੇ ਵੀ ਸੁਲਤਾਨ ਬੁੱਢਾ ਖੇੜਾ ਤੇ ਪਿਓ ਵਾਲੇ ਪਾਸਿਓਂ ਕਹਿੰਦੇ ਕੋਹੀਨੂਰ ਦਾ ਬੱਚਾ ਹੈ। ਤੇ ਵੀਰੇ, ਮਾਂ ਦੇ ਦੁੱਧ ਦਾ ਕੀ ਰਿਕਾਰਡ ਹੈ?
20 ਪਲੱਸ ਹੈਗਾ ਵੀਰੇ।
20 ਪਲੱਸ।
ਹਾਂਜੀ ਬਾਈ ਜੀ।
ਮੰਨ ਲਾ ਵੀ ਕਿਸੇ ਪਾਸੇ ਕੋਈ ਕਮੀ ਹੈ ਨਹੀਂ ਬਾਈ, ਤੇ ਕੋਈ ਗੁੰਜਾਇਸ਼ ਵਾਲੀ ਗੱਲ ਹੀ ਨਹੀਂ ਮਿੱਤਰੋ।
ਹੈ ਨਹੀਂ ਵੀਰੇ।
ਬੁੱਲ ਵੀ ਬਹੁਤ ਸੋਹਣਾ, ਸਿੰਗਾਂ ਸੁੰਗਾਂ ਦਾ, ਉਮਰ ਬਹੁਤ ਜ਼ਿਆਦਾ ਛੋਟੀ ਹੈ। ਬਾਈ, ਕਿੰਨੇ ਚਿਰ ਤੋਂ ਆਪਾਂ ਨਸਲ ਸੁਧਾਰ ਤੇ ਕੰਮ ਕਰ ਰਹੇ ਹਾਂ?
ਬਾਈ ਥੋੜਾ ਟਾਈਮ ਹੀ ਹੋਇਆ, ਮੰਨ ਲਓ ਆਪਾਂ ਇਹੀ ਲਿਆ ਪਹਿਲਾਂ।
ਪਹਿਲਾਂ ਲਿਆ।
ਉਦੋਂ ਪਹਿਲਾਂ ਹੈ ਨਹੀਂ ਸੀ ਕੋਈ ਵੀ ਆਪਣੇ ਨਹੀਂ, ਫਸਟ ਟਾਈਮ ਆ ਬਾਈ।
ਤੇ ਬਾਈ, ਮੇਲਿਆਂ ਦੇ ਵਿੱਚ ਕਦੇ ਪਹਿਲਾਂ ਗਏ ਆਪਾਂ? ਫਸਟ।
ਬਸ ਇੱਕ ਅੱਧੋ ਪਹਿਲਾਂ ਕੋਟੜੇ ਗਏ ਸੀਗੇ।
ਕੋਟੜੇ ਥੋੜੇ ਦਿਨ ਪਹਿਲਾਂ ਹੀ ਮੇਲਾ ਸੀ, ਉਦੋਂ ਗਏ ਸੀ। ਹਾਂ।
ਹਾਂਜੀ ਬਾਈ ਜੀ।
ਠੀਕ ਆ ਬਾਈ, ਉੱਥੇ ਕੀ ਬਣਿਆ?
ਉੱਥੇ ਹੀ ਪਹਿਲੇ 10 ਚ ਆ ਗਿਆ ਸੀ ਬਾਈ ਇਹ।
ਕਿੰਨਵੇਂ ਨੰਬਰ ਤੇ ਆ ਗਿਆ ਸੀ ਬਾਈ?
ਉੱਥੇ 9ਵੇਂ ਤੇ ਸੀ ਵੀਰੇ।
ਤੇ ਬਾਈ, ਅੱਜ ਕਿਹੜੇ ਨੰਬਰ ਤੇ ਆ?
ਅੱਜ ਬਾਈ ਹਜੇ ਡਿਕਲੇਅਰ ਮੈਨੂੰ ਪਤਾ ਹੈ ਨਹੀਂਗਾ, ਵੈਸੇ 8ਵਾਂ 9ਵਾਂ ਹੈਗਾ।
ਮੈਂ ਲਾ ਵੀ ਪਹਿਲੇ 10 ਨੰਬਰਾਂ 'ਚ ਆ ਗਿਆ ਬਾਈ।
ਹੈਗਾ ਬਾਈ, ਪਹਿਲੇ 10।
ਠੀਕ ਹੈ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੇ ਬਾਈ, ਮੈਂ ਦੇਖੀ ਜਾਂਦਾ ਸੀ, ਡੀਸੀ ਸਾਹਿਬ ਵੀ ਫੋਟੋਆਂ ਕਰਾਈ ਜਾਂਦੇ ਸੀ ਨਾ, ਖੜੇ ਸੀਗੇ, ਵੀਡੀਓ ਬਣੀ ਹੈ।
ਬਾਈ। ਜੀ ਬਾਈ।
ਤੇ ਕੀ ਫੀਲ ਕਰ ਰਹੇ ਸੀ ਫਿਰ ਉਦੋਂ?
ਬਹੁਤ ਵਧੀਆ ਲੱਗਿਆ ਬਾਈ, ਪਹਿਲੀ ਵਾਰੀ ਆਏ ਸੀ, ਚਲੋ ਖੜ ਗਏ ਬਹੁਤ ਆ ਪਹਿਲੇ 10 ਚ ਹਨਾ, ਇਹੀ ਬਹੁਤ ਹੁੰਦਾ, ਮਾਣ ਵਾਲੀ ਗੱਲ ਹੋ ਜਾਂਦੀ ਆ ਵੀ ਪਹਿਲੇ 10 ਚ ਆਪਾਂ ਆ ਕੇ ਖੜ ਗਏ, ਉਹ ਵੀ ਆਲ ਇੰਡੀਆ ਚੋਂ ਬਾਈ ਹਨਾ, ਇਹ ਬਹੁਤ ਵੱਡੀ ਗੱਲ ਹੋ ਜਾਂਦੀ ਆ ਬਾਈ।
ਬਹੁਤ ਵੱਡੀ ਗੱਲ ਆ ਜੀ ਪਹਿਲੇ 10 ਬੁੱਲਾਂ ਦੇ ਵਿੱਚ ਆਉਣਾ। ਤੇ ਬਾਈ ਜੀ, ਇਹਦਾ ਨਾਂ ਕੀ ਰੱਖਿਆ ਕੋਈ?
ਨਾਂ ਜੋਰਾ ਵੀਰੇ ਦਾ।
ਨਾਮ ਜੋਰਾ।
ਹਾਂਜੀ ਬਾਈ।
ਮੈਨੂੰ ਲੱਗਦਾ ਫਿਲਮ ਦੇਖੀ ਹੋਊ ਤਾਂ ਹੀ।
ਹਾਂ ਬਾਈ, ਜੋਰਾ, ਆਪਾਂ ਦੀਪ ਸਿੱਧੂ ਦੇ ਫੈਨ ਰਹੇ ਆ ਬਾਈ ਹਨਾ।
ਠੀਕ ਆ ਬਾਈ।
ਤਾਂ ਕਰਕੇ ਬਸ ਹੁਣ।
ਤੇ ਮੇਨ ਖੁਰਾਕ ਕੀ ਰਹਿੰਦੀ ਹੈ ਬਾਈ?
ਮੇਨ ਬਾਈ ਨਾਰਮਲ ਡਾਈਟ ਹੀ ਆ।
ਠੀਕ ਹੈ।
ਹਾਂਜੀ ਬਾਈ, ਕਿਉਂਕਿ ਡਾਈਟ ਹੈਵੀ ਹੁੰਦੀ ਤਾਂ weight up ਹੁੰਦਾ, ਇਹਨੇ ਅਪ ਆਉਣਾ ਸੀਗਾ। ਹੁਣ ਬਾਡੀ weight ਲੋ ਹੈ ਇਹਦਾ ਦੂਜਿਆਂ ਨਾਲੋਂ, ਤਾਂ ਕਰਕੇ ਇਹ ਬੈਕ ਆ ਗਿਆ।
ਠੀਕ ਆ ਬਾਈ।
ਮੈਂ ਜੱਜ ਸਾਹਿਬ ਨਾਲ ਗੱਲ ਕੀਤੀ ਸੀ ਇਹ ਮੈਟਰ ਤੇ, ਉਹ ਕਹਿੰਦੇ ਬਾਡੀ weight ਘੱਟ ਹੈ ਇਹਦਾ, ਹੋਰ ਕੁਝ ਉਹ ਨਹੀਂ ਹੈਗਾ।
ਠੀਕ ਆ ਬਾਈ।
ਅੱਜ ਪੁੱਛਿਆ ਸੀ।
ਇੱਕ ਚੀਜ਼ ਹੋਰ ਆ ਬਾਈ, ਬੁੱਲ ਦੇ ਵਿੱਚ ਨਾ ਖਾਸੀਅਤ ਹੈ, ਇੱਕ ਵੀ ਵਾਲ ਵਾਈਟ ਨਹੀਂ ਹੈਗੇ ਤੇ ਬਿਲਕੁਲ ਜੈਡ ਬਲੈਕ ਆ ਹਨਾ।
ਹਾਂਜੀ ਬਾਈ।
ਸਾਰੇ ਪਾਸਿਆਂ ਤੋਂ ਕੋਈ ਕਮੀ ਹੈ ਨਹੀਂਗੀ। ਜਿਵੇਂ ਤੁਸੀਂ ਦੱਸਿਆ ਦੋਸਤੋ, ਥੋੜਾ ਜਿਹਾ ਬਾਡੀ weight ਮਾਰ ਗਿਆ ਬੁੱਲ ਨੂੰ, ਨਹੀਂ ਹੋ ਸਕਦਾ ਪਹਿਲੇ 2-3 ਚ ਵੀ ਆ ਜਾਂਦਾ। ਟੌਪ ਦੀ ਗੱਲਬਾਤ ਹੈ। ਜੇ ਕਿਸੇ ਵੀਰ ਨੇ ਵੀਰੇ ਸੀਮਨ ਤਿਆਰ ਕਰਵਾ ਲੇ?
ਹਾਂਜੀ ਬਾਈ, ਸੀਮਨ ਹੈਗੀ ਆ ਵੀਰੇ।
ਜੇ ਕਿਸੇ ਵੀਰ ਨੇ ਸੀਮਨ ਭਰਵਾਉਣਾ ਹੋਵੇ, ਨੰਬਰ ਵਗੈਰਾ ਆਪਣਾ?
9814076657 ਵੀਰੇ।
ਠੀਕ ਆ।
ਬਾਕੀ ਡਾਇਰੈਕਟ ਮੀਟਿੰਗ ਤੇ ਵੀ ਹੈਗਾ, ਜੇ ਕੋਈ ਮੇਰਾ ਵੀਰ ਚਾਹਵਾਨ ਹੁੰਦਾ ਤਾਂ ਆਪਾਂ ਉਹਨੇ ਨੰਬਰ ਤੇ ਕਾਲ ਕਰ ਸਕਦਾ।
ਲੈ ਵੀ ਮਿੱਤਰੋ, ਨੰਬਰ ਤੁਹਾਨੂੰ ਦੇਤਾ। ਬਾਕੀ ਝੁਨੀਰ ਮਾਨਸਾ ਦੇ ਏਰੀਆ ਦੇ ਵਿੱਚ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਨੇ ਸੀਮਨ ਭਰਵਾਉਣਾ ਵੀ ਹੁੰਦਾ ਹੈ।
ਭਰਵਾਉਣ ਦੀ ਵੀ ਹੈਗੀ ਆ ਬਾਈ ਸਾਰੀ ਗੱਲਬਾਤ ਹਨਾ?
ਹਾਂਜੀ ਬਾਈ।
ਬਾਈ, ਕਿਹੜੇ ਕਿਹੜੇ ਏਰੀਆ ਜਿੱਥੇ ਆਪਣੇ ਡਾਕਟਰ ਹੈਗੇ ਨੇਗੇ ਜਿਨ੍ਹਾਂ ਕੋਲ ਸੀਮਨ?
ਡਾਕਟਰ ਮਾਨਸਾ ਏਰੀਆ ਹੈਗਾ ਲਗਭਗ ਸਾਰਾ ਹੀ ਬਾਈ।
ਠੀਕ ਆ ਬਾਈ।
ਬਾਕੀ ਜੇ ਇੱਧਰ ਉੱਧਰ ਦਾ ਹੋਇਆ, ਉੱਥੇ ਆਪਾਂ ਬੰਦਾ ਭੇਜ ਦਾਂਗੇ, ਡਾਕਟਰ ਭੇਜ ਦਾਂਗੇ, ਕੋਈ
ਠੀਕ ਆ ਬਾਈ। ਮਾਨਸਾ ਦਾ ਏਰੀਆ ਲਾ ਲਓ ਬਾਈ, ਤਲਵੰਡੀ ਸਾਬੋ, ਸਰਦੂਲਗੜ੍ਹ ਹਨਾ?
ਹਾਂਜੀ ਹਾਂਜੀ।
ਕਿਸੇ ਵੀਰ ਨੇ ਸੀਮਨ ਭਰਵਾਉਣਾ ਹੁੰਦਾ, ਸੰਪਰਕ ਬਾਈ ਨਾਲ ਕਰ ਲਿਓ। ਜੇ ਕਿਸੇ ਵੀ ਡਾਕਟਰ ਵੀਰ ਨੂੰ ਵੀ ਸੀਮਨ ਦੀ ਲੋੜ ਹੈ, ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਮੇਨ ਗੱਲ ਇਹ ਹੈਗੀ ਦੋਸਤੋ ਵੀ ਮਾਂ ਵਾਲੇ ਪਾਸੇ ਵੀ ਕੋਈ ਕਮੀ ਨਹੀਂ, ਮਾਂ ਸੁਲਤਾਨ ਦੀ ਧੀ ਹੈ ਤੇ ਜਿਹੜਾ ਇਹ ਬੁੱਲ ਹੈ ਇਹ ਕੋਹੇ ਨੂਰ ਦਾ ਬੱਚਾ ਗਾ ਤੇ ਬਹੁਤ ਵਧੀਆ। ਇੱਕ ਚੀਜ਼ ਮੈਂ ਬਾਈ ਨਾਲ ਪਹਿਲਾਂ ਆਫ ਕੈਮਰੇ ਤੇ ਗੱਲ ਹੋਈ ਸੀ, ਕਹਿੰਦਾ ਵੀ ਬਾਈ ਅਸੀਂ ਸੀਮਨ ਡਾਕਟਰ ਤੋਂ ਲੈਣੇ ਹੁੰਦੇ ਹੈਗੇ ਵੀ ਜਦੋਂ ਵੀ ਕੋਈ AI ਕਰਵਾਈਏ। ਸਾਰੇ ਦੋਸਤਾਂ ਨੂੰ ਇਹੀ ਗੱਲ ਕਹਾਂਗੇ ਵੀ ਕਦੋਂ ਵੀ ਕੋਈ ਵੀ ਸੀਮਨ ਭਰਵਾਉਣਾ ਹੈ, ਇਸ ਬੁੱਲ ਦੇ ਵੀ ਕਿਸੇ ਨੇ ਸੀਮਨ ਭਰਵਾਉਣੇ ਆ, ਡਾਕਟਰ ਤੋਂ ਸੀਮਨ ਜ਼ਰੂਰ ਲਓ। ਉਦੋਂ ਬਾਅਦ ਬਾਈ ਨੂੰ ਫੋਟੋ ਭੇਜੋ ਵੀ ਬਾਈ ਅਸੀਂ ਸੀਮਨ ਭਰਾਇਆ ਸੀ, ਸਹੀ ਸੀ?
ਹਾਂਜੀ ਬਾਈ।
ਤੇ ਧੰਨਵਾਦ ਬਾਈ ਜੀ ਬਹੁਤ।
ਠੀਕ ਹੈ ਵੀਰੇ, thank you.
ਤੋਰ ਕੇ ਦਿਖਾ ਦਿਓ।
ਲਓ ਜੀ, ਤੁਹਾਨੂੰ ਬੁੱਲ ਦਿਖਾਉਣੇ ਆ।
ਮੇਲੇ ਦੇ ਵੀ ਪਹਿਲੇ 10 ਬੁੱਲਾਂ ਦੇ ਵਿੱਚੋਂ ਹਨਾ ਇਹਨੇ ਵੀ
ਇੱਧਰ ਨੂੰ ਲਿਆਓ ਵੀਰੇ।
ਨੌਵੀਂ ਪੋਜੀਸ਼ਨ ਹਾਸਲ ਕੀਤੀ ਹੈ।
ਨੱਥ ਫੜਦਾ ਪੁੱਤ।
Okay bro, thank you.